ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਕਰਮਜੀਤ ਸਿੰਘ ਅਤੇ ਮੇਰੇ ਸਹਿਯੋਗੀ ਰਾਜੀਵ ਬੰਸਲ ਜੀ। ਹਰ ਰੋਜ਼ ਦੀ ਤਰ੍ਹਾਂ ਹਰ ਇੱਕ ਮੁੱਦੇ ਤੇ ਚਰਚਾ ਭਾਗ 15 ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਅਸੀਂ ਅੱਜ ਫਿਰ ਤੋਂ ਹਾਜ਼ਰ ਹਾਂ। ਅੱਜ ਦਾ ਮੁੱਦਾ ਹੈ ਦੋਸਤੋ, ਕਿਆ ਦੀਵਾਲੀ ਸਾਰਿਆਂ ਲਈ ਇਹ ਬਰਾਬਰ ਹੈ? ਜਿਹੜੇ ਕੱਚੇ ਮੁਲਾਜ਼ਮ ਹੈ, ਚਾਹੇ ਬਿਜਲੀ ਵਿਭਾਗ 'ਚ ਹੋਣ, ਚਾਹੇ ਜੰਗਲਾਤ ਵਿਭਾਗ 'ਚ ਹੋਣ, ਚਾਹੇ ਕੌਂਸਲ ਵਿਭਾਗ 'ਚ ਹੋਣ, ਕਿਸੇ ਵੀ ਵਿਭਾਗ ਦੇ ਜਿਹੜੇ ਕੱਚੇ ਕਰਮਚਾਰੀ ਹੈ, ਕਿਆ ਉਹਨਾਂ ਦੀ ਦੀਵਾਲੀ ਵੀ ਆਮ ਲੋਕਾਂ ਵਰਗੀ ਓ ਆ ਜਾਂ ਉਹਨਾਂ ਦੀ ਦੀਵਾਲੀ ਦੇ ਵਿੱਚ ਦੁੱਖ ਭਰੇ ਹੋਏ ਆ ਜਾਂ ਉਹਨਾਂ ਦੀ ਦੀਵਾਲੀ ਬਗੈਰ ਰੋਸ਼ਨੀ ਤੋਂ ਆ? ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਸਾਡੇ ਰਾਜੀਵ ਬੰਸਲ ਜੀ ਤੋਂ, ਜਿਹੜੇ ਹਰ ਇੱਕ ਮੁੱਦੇ ਨੂੰ ਬੜੀ ਚਾਨਣੇ ਦੇ ਨਾਲ ਚੱਕਦੇ ਆ ਤੇ ਹਰ ਇੱਕ ਗੱਲ ਦਾ ਜਵਾਬ ਬੜੇ ਹੀ ਸਹਿਜ ਤਰੀਕੇ ਦੇ ਨਾਲ ਦਿੰਦੇ ਆ। ਰਾਜੀਵ ਬੰਸਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਕਰਮਜੀਤ ਜੀ।
ਰਾਜੀਵ ਬੰਸਲ ਜੀ, ਜਿੱਦਾਂ ਹੁਣ ਤੁਸੀਂ ਜਾਣ ਈ ਲਿਆ ਕਿ ਅੱਜ ਦਾ ਆਪਣਾ ਮੁੱਦਾ ਕਿਹੜਾ ਹੈ।
ਜੀ।
ਮੈਂ ਤੁਹਾਡੇ ਵਿਚਾਰ ਜਾਣਨਾ ਚਾਹੁੰਦਾ, ਚਾਹੇ ਬਿਜਲੀ ਵਿਭਾਗ ਚ ਹੈ, ਚਾਹੇ ਕੋਈ ਜਿਹੜੇ ਕੱਚੇ ਕਾਮੇ ਆ, ਜਿਹੜੇ ਠੇਕੇਦਾਰੀ ਸਿਸਟਮ ਤੇ ਰੱਖੇ ਗਏ ਆ, ਚਾਹੇ ਜੰਗਲ ਵਿਭਾਗ, ਜੰਗਲਾਤ ਵਿਭਾਗ ਦੇ ਆ, ਚਾਹੇ ਸਫਾਈ ਕਰਮਚਾਰੀ ਹੈ, ਜਿੰਨੇ ਵੀ ਜਿਹੜੇ ਠੇਕੇਦਾਰੀ ਸਿਸਟਮ ਦੇ ਵਿੱਚ ਆਪਣੇ ਜਿੰਨੇ ਵੀ ਕਾਮੇ ਹੈਗੇ ਆ, ਕਿਆ ਉਹਨਾਂ ਦੀ ਦੀਵਾਲੀ ਵੀ ਇਸ ਵਾਰ ਖੁਸ਼ੀਆਂ ਭਰੀ ਹੋਊਗੀ? ਕਿਉਂਕਿ ਉਹਨਾਂ ਨੂੰ ਇਸ ਸਰਕਾਰ ਤੋਂ ਬਹੁਤ ਜ਼ਿਆਦਾ ਉਮੀਦਾਂ ਸੀ। ਇਸ ਸਰਕਾਰ ਨੇ ਬਹੁਤ ਜ਼ਿਆਦਾ ਉਹਨਾਂ ਨਾਲ ਵਾਅਦੇ ਵੀ ਕੀਤੇ ਸੀ ਕਿ ਉਹਨਾਂ ਨੂੰ ਪੱਕਿਆਂ 'ਚ ਕਰ ਦਿੱਤਾ ਜਾਏਗਾ। ਕਿਆ ਉਹਨਾਂ ਦੀਆਂ ਉਮੀਦਾਂ ਤੇ ਇਹ ਸਰਕਾਰ ਖਰੀ ਉਤਰੀ ਹੈ ਜੀ?
ਕਰਮਜੀਤ ਜੀ, ਨਮਸਕਾਰ।
ਨਮਸਕਾਰ ਜੀ।
ਜਿਸ ਤਰ੍ਹਾਂ ਤੁਸੀਂ ਅੱਜ ਮੁੱਦਾ ਚੱਕਿਆ ਆਪਾਂ ਨੇ ਵੀ ਕਿਆ ਦੀਵਾਲੀ ਮਨਾਉਣ ਦਾ ਹੱਕ ਸਭ ਨੂੰ ਹੈ?
ਬਿਲਕੁਲ ਜੀ।
ਕਰਮਜੀਤ ਜੀ, ਦੀਵਾਲੀ ਮਨਾਉਣ ਦਾ ਹੱਕ ਸਭ ਨੂੰ ਹੈ। ਖੁਸ਼ੀਆਂ ਦਾ ਤਿਉਹਾਰ, ਰੌਸ਼ਨੀਆਂ ਦਾ ਤਿਉਹਾਰ, ਦੀਪਾਂ ਦਾ ਤਿਉਹਾਰ, ਇਹ ਮਨਾਉਣ ਦਾ ਹੱਕ ਸਭ ਨੂੰ ਹੈ। ਤੁਸੀਂ ਗੱਲ ਕਰੀ ਉਰੇ ਕੱਚੇ ਕਰਮਚਾਰੀਆਂ ਦੀ, ਆਊਟਸੋਰਸਿੰਗ, ਜਿਹਨੂੰ ਆਪਾਂ ਇੰਗਲਿਸ਼ 'ਚ ਕਹਿੰਦੇ ਆਊਟਸੋਰਸਿੰਗ, ਮਤਲਬ ਬਾਹਰ ਤੋਂ ਹਾਇਰ ਕਰੇ, ਇੱਕ ਪ੍ਰਾਈਵੇਟ ਠੇਕੇਦਾਰ ਕੰਪਨੀ ਨੇ ਹਾਇਰ ਕਰੇ। ਉਹ ਕੰਪਨੀਆਂ ਕਿਆ ਕਰਦੀਆਂ ਕਰਮਜੀਤ ਜੀ, ਸਰਕਾਰ ਤੋਂ ਠੇਕਾ ਲੈ ਲੈਂਦੀਆਂ ਕਿ ਅਸੀਂ 15,000, 20,000 ਲੈਣਾ, ਜਦ ਕਿ ਜਿਹੜੇ ਕੱਚੇ ਕਾਮੇ ਆ ਉਹਨਾਂ ਨੂੰ 5000, 7000, 9000 ਉਸ ਤਰ੍ਹਾਂ ਦਿੱਤਾ ਜਾਂਦਾ।
ਸ਼ੋਸ਼ਣ ਕੀਤਾ ਜਾਂਦਾ।
ਜਿਹੜੇ ਕੱਚੇ ਕਾਮੇ ਆ, ਆਊਟਸੋਰਸਿੰਗ ਕਰਮੀ ਆ, ਕਿਸੇ ਵੀ ਵਿਭਾਗ 'ਚ ਲੈ ਲਓ। ਆਪਾਂ ਗੱਲ ਕਰੀਏ ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ, ਦੇਖੋ ਉਹਨਾਂ ਦੀ ਡਿਊਟੀ ਬਹੁਤ ਹਾਰਡ ਹੈ। ਕਰਮਜੀਤ ਜੀ, ਕਿਸੇ ਦੇ ਘਰ ਪਾਣੀ ਨਹੀਂ ਆਉਂਦਾ, ਜਦ ਹੀ ਫੋਨ ਮਾਰਦੇ ਆਪਾਂ ਵੀ ਪਾਣੀ ਨਹੀਂ ਆਇਆ ਕੁਛ। ਲੇਕਿਨ ਇੱਕ ਜਿਹੜਾ ਪੱਕਾ ਬੰਦਾ ਹੈ, ਉਹਨੇ ਕਿਆ ਕਰਨਾ, ਚੱਕ ਕੇ ਫੋਨ ਥੱਲੜੇ EMPLOYEE ਨੂੰ ਕਰਨਾ। ਜਿਹੜਾ ਕਿ ਕੱਚਾ ਹੈ, ਜਿਹੜਾ ਕਿ ਆਊਟਸੋਰਸ ਹੈ, ਉਹਦੇ ਤੇ ਸਿੱਟ ਦੇਣੀ, ਉਹ ਹੈਂਡਲ ਕਰੇ ਨਾ ਕਰੇ।
ਸਾਰੀ ਜ਼ਿੰਮੇਵਾਰੀ ਉਹਦੇ ਤੇ
ਦੇਖੋ ਕਰਮਜੀਤ ਜੀ, ਤੇਲ ਵੀ ਪਵਾਉਣਾ ਹੈ, ਘਰ ਦਾ ਗੁਜ਼ਾਰਾ ਵੀ ਆ, ਦੁੱਧ ਦਾ ਖਰਚਾ ਵੀ ਆ। ਬਿਲਕੁਲ। ਕਿਆ 5 ਤੋਂ 7000 ਨਾਲ ਖਰਚਾ ਹੋ ਜਾਏਗਾ?
ਬਿਲਕੁਲ ਨਹੀਂ।
ਉਹਦੇ ਮੋਢਿਆਂ ਪਰ ਕਿੰਨੀ ਜ਼ਿੰਮੇਵਾਰੀ ਆ। ਜਿਸ ਤਰ੍ਹਾਂ ਡਾਟਾ ਐਂਟਰੀ ਆਪਰੇਟਰ ਹੈ ਜੀ, ਜਲ ਸਪਲਾਈ ਵਿਭਾਗ 'ਚ, ਹੋਰ ਵਿਭਾਗਾਂ ਦੇ ਵਿੱਚ, ਉਹਨਾਂ ਨੂੰ ਕਿੰਨੀ ਉਹ ਆ, ਸਰਕਾਰ ਤੋਂ ਆਸ ਸੀਗੀ ਜਦੋਂ ਇਹ ਭਗਵੰਤ ਮਾਨ ਸਾਹਿਬ ਦੀ ਸਰਕਾਰ ਆਈ, ਆਮ ਆਦਮੀ ਦੀ, ਆਮ ਲੋਕਾਂ ਦੀ ਸਰਕਾਰ ਕਹਿ ਦਈਏ। ਦੇਖੋ, ਜਿਹੜੇ ਠੇਕੇ ਕਰਮਚਾਰੀ ਹੈ, ਇਹਨਾਂ ਨੇ ਮਤਲਬ ਇਸ ਸਰਕਾਰ ਦਾ ਖੁੱਲ੍ਹ ਕੇ ਸਾਥ ਦਿੱਤਾ ਹੈ। ਬਿਲਕੁਲ। ਵਿਰੋਧ ਤਾਂ ਜ਼ੀਰੋ ਕਰਿਆ, ਕਿਉਂਕਿ ਇੱਕ ਨਵੀਂ ਪਾਰਟੀ ਦਾ ਬਹੁਤ ਆਸ ਸੀਗੀ ਇਹਨਾਂ ਨੂੰ।
ਪੱਲੇ ਤੇ ਖਰਚਾ ਕਰਿਆ ਲੋਕਾਂ ਨੇ।
ਕਰਮਜੀਤ ਜੀ, ਮਤਲਬ 15-15, 20-20 ਸਾਲ ਤੋਂ ਹੋ ਗਿਆ ਜੌਬ ਤੋਂ ਕਰ ਰਹੇ ਆ। ਦੋ ਸਰਕਾਰਾਂ ਨੂੰ ਦੇਖ ਲਿਆ ਸੀਗਾ, ਅਕਾਲੀ ਦਲ, ਭਾਜਪਾ ਪਲੱਸ ਤੇ ਕਾਂਗਰਸ। ਇਹਨਾਂ ਨੂੰ ਦੇਖਿਆ, ਲੋਕਾਂ ਨੇ ਕਿਹਾ ਬਦਲਾਅ ਲਿਆਉਣਾ। ਬਦਲਾਅ ਦਾ ਮਤਲਬ ਵੀ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ, ਆਮ ਲੋਕਾਂ ਦੀ ਸਰਕਾਰ। ਬਿਲਕੁਲ। ਇਹਨਾਂ ਲੋਕਾਂ ਨੂੰ ਬਹੁਤ ਉਮੀਦਾਂ ਸੀਗੀਆਂ। ਇਸ ਦੀਵਾਲੀ ਤੇ ਤਾਂ ਬਹੁਤ ਜ਼ਿਆਦਾ ਉਮੀਦਾਂ ਸੀਗੀਆਂ ਕਿ ਜਾਂਦੇ ਜਾਂਦੇ ਸ਼ਾਇਦ ਸਾਨੂੰ ਲਾਟਰੀ ਲੱਗ ਜਾਏ, ਜਿਹਨੂੰ ਪੰਜਾਬੀ 'ਚ ਸਿੱਧੀ ਗੱਲ ਕਹੀਏ ਵੀ ਸ਼ਾਇਦ ਸਾਡੀ ਕਿਸਮਤ ਚਮਕ ਜਾਵੇ।
ਆਸ ਸੀ ਇੱਕ।
ਸ਼ਾਇਦ ਲਕਸ਼ਮੀ ਮਾਤਾ ਦੀ ਕਿਰਪਾ ਹੋ ਜਾਵੇ। ਬਿਲਕੁਲ। ਸ਼ਾਇਦ ਸਾਡੇ ਘਰਾਂ 'ਚ ਰੌਸ਼ਨ ਹੋ ਜਾਏ, ਵੀ ਮਤਲਬ ਸਾਡੀ ਦੀਵਾਲੀ ਵਧੀਆ ਮਨੇਗੀ। ਬਟ ਉਹਨਾਂ ਨੂੰ ਨਿਰਾਸ਼ਾ ਦਾ ਸਾਹਮਣਾ ਕਰਨਾ ਪਿਆ।
ਹੁਣ ਆਪਾਂ ਇੱਕ ਗੱਲ ਲੈ ਲਈਏ ਮੀਟਰ ਕਰਮਚਾਰੀ ਪਾਵਰਕਾਮ ਦੇ। ਦੇਖੋ, ਉਹਨਾਂ ਦੇ ਤੇ ਮੌਤ ਦੇ ਵਿਚਕਾਰ 6 ਇੰਚ ਦਾ ਫਾਸਲਾ, ਕਰਮਜੀਤ ਜੀ। ਬਿਲਕੁਲ। ਬਿਜਲੀ ਦੀ ਤਾਰਾਂ ਨਾਲ ਖੇਲ ਕਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਬਿਲਕੁਲ। ਕੋਈ ਕਿਸੇ ਦੇ ਘਰ ਬਿਜਲੀ ਡਿਫੈਕਟ ਹੋ ਗਈ, ਕੁਛ ਹੋ ਗਈ, ਹਾਂਜੀ ਸਰ, ਆਪਾਂ 1912 ਤੇ ਕੰਪਲੇਂਟ ਕਰਦੇ ਹਾਂ। ਉਹ ਕਿਹਨਾਂ ਤੇ ਡੰਡਾ ਦਿੰਦੀ ਹੈ? ਆਊਟਸੋਰਸ ਕਰਮਚਾਰੀਆਂ ਤੇ। ਬਿਲਕੁਲ। ਠੀਕ ਹੈ, ਬਿਜਲੀ ਦਾ ਬਿੱਲ ਆ, ਉਹਨੂੰ 5 ਤੋਂ 7 ਰੁਪਏ ਕਮਿਸ਼ਨ ਮਿਲਦਾ ਇੱਕ ਬਿੱਲ ਦਾ। ਸਾਰੀ ਦਿਹਾੜੀ ਦੇ ਵਿੱਚ ਉਹ ਬਿੱਲ ਕੱਢੂਗਾ, ਉਹਨੂੰ 500-700 ਰੁਪਏ ਮਿਲੇਗਾ। ਲੇਕਿਨ ਜਦੋਂ ਇਹ ਕੰਮ ਕਰਕੇ ਵੀ ਜਦੋਂ ਸੈਲਰੀ ਦੀ ਵਾਰੀ ਆਉਂਦੀ ਹੈ ਤਾਂ ਕਈ ਕੰਪਨੀਆਂ ਦੀਵਾਲੀ ਘੋਸ਼ਿਤ ਕਰ ਦਿੰਦੀਆਂ। ਮੇਰੇ ਇੱਕ ਮਿੱਤਰ ਸੀਗੇ, ਉਹ ਅੱਜ ਆਏ, ਮੈਂ ਉਹਨਾਂ ਨੂੰ ਦੀਵਾਲੀ ਦੀਆਂ ਮੁਬਾਰਕਾਂ ਦਿੱਤੀਆਂ, ਲੇਕਿਨ ਉਹਨਾਂ ਦਾ ਮਨ ਬਹੁਤ ਉਦਾਸ ਸੀਗਾ। ਮੈਂ ਉਹਨਾਂ ਨੂੰ ਪੁੱਛਿਆ ਵੀ ਕੀ ਗੱਲ ਹੋ ਗਈ? ਉਹ ਕਹਿੰਦੇ ਜੀ, ਸਾਡੀ ਕਾਹਦੀ ਦੀਵਾਲੀ? ਸਾਡੀ ਕਾਹਦੀ ਦੀਵਾਲੀ ਕਹਿੰਦੇ। ਮੈਂ ਕੀ ਗੱਲ ਹੋ ਗਈ ਵੀ ਮੈਂ ਤੁਹਾਡੀ ਕੋਈ ਮਦਦ ਕਰ ਸਕਦਾ? ਕਹਿੰਦੇ ਤੁਸੀਂ ਜਿਹੜੇ ਸਾਡੇ ਆਊਟਸੋਰਸ ਕਰਮਚਾਰੀ ਆ, ਉਹ ਮੇਰੇ ਇਕੱਲੇ ਦੀ ਨਹੀਂ, ਸਾਰਿਆਂ ਦੀ ਮਦਦ ਕਿੱਕਣ ਹੋਏਗੀ? ਉਹ ਕਹਿੰਦੇ ਸਾਨੂੰ ਬਹੁਤ ਆਸ ਸੀਗੀ 4 ਮਹੀਨੇ ਦੀ। ਇੱਕ ਉਹਨਾਂ ਨੇ ਨਾਮ ਦਿੱਤਾ ਫਿਊਜ਼ਨ ਕੰਪਨੀ, ਪਾਵਰਕਾਮ ਦੀ ਕੰਪਨੀ ਹੈ ਫਿਊਜ਼ਨ ਕੰਪਨੀ, ਆਊਟਸੋਰਸਿੰਗ ਕਰਮਚਾਰੀਆਂ ਨੂੰ ਜੋ ਕਿ ਰੱਖਿਆ ਹੋਇਆ ਸੀਗਾ। ਉਹ ਕੰਪਨੀ ਨੇ 4 ਮਹੀਨੇ ਦੀ ਤਨਖਾਹ ਦੇਣ ਤੋਂ ਨੱਠ ਗਈ, ਪਲੱਸ ਬੋਨਸ ਦੇਣ ਤੋਂ ਦਿਵਾਲੀਆ ਕੰਪਨੀ ਹੋਈ ਸੀ। ਕਿਆ ਭਗਵੰਤ ਮਾਨ ਸਰਕਾਰ ਉਸ ਕੰਪਨੀ ਨੂੰ ਬਲੈਕ ਲਿਸਟ ਕਰਨਗੇ? ਇਹ ਮੈਂ ਗੱਲ ਦਾ ਜਵਾਬ ਚਾਹੁੰਦਾ।
ਬਿਲਕੁਲ।
ਦੇਖੋ, ਉਹਨਾਂ ਨੂੰ ਕਿੰਨੀ ਰੁਜ਼ਗਾਰ ਜੁੜਿਆ ਹੋਇਆ ਸੀਗਾ, ਕਿੰਨੇ ਪਰਿਵਾਰ ਸੀਗੇ। ਕਰਮਜੀਤ ਜੀ, 4 ਮਹੀਨੇ ਦੇ ਵਿੱਚ ਉਹਨਾਂ ਨੇ ਮਤਲਬ ਜਿਹੜੇ ਪੰਪ ਵਾਲੇ ਤੇ ਤੇਲ ਪਵਾਇਆ, ਉਹ ਉਧਾਰ ਨਹੀਂ ਕਰਿਆ ਉਹਨੇ। ਠੀਕ ਹੈ ਜੀ, ਜਿਸ ਤੇ ਦੁੱਧ ਲਾਇਆ ਉਹਨੇ ਉਧਾਰ ਨਹੀਂ ਕਰਿਆ। ਦੇਖੋ, ਕਿਆ ਇਹ ਮਹਿਕਮਾ, ਫਿਰ ਇਹ ਗੱਲ ਦੂਸਰੇ ਪਾਸੇ ਨੂੰ ਕਰੀਏ, ਕਿਆ ਮਹਿਕਮਾ ਉਹਨਾਂ ਨੂੰ ਖੁਦ ਕਹਿੰਦਾ ਵੀ ਤੁਸੀਂ ਚੋਰੀ ਕਰੋ? ਉਹਨਾਂ ਨੇ ਆਪਣੇ ਨਿਆਣੇ ਪਾਲਣੇ ਆ, ਬੱਚਿਆਂ ਦੇ ਸਕੂਲ ਦੀ ਫੀਸ ਕਿੱਥੋਂ ਦੇਣਗੇ ਉਹ?
ਉਹਨਾਂ ਨੇ ਤਾਂ ਬੱਚੇ ਪਾਲਣੇ ਆ। ਮਜਬੂਰੀ 'ਚ ਆ ਕੇ ਬੰਦਾ ਫਿਰ ਕੰਮ ਕਰਦਾ।
ਆ ਕੇ ਦੇਖੋ, ਆਪਾਂ ਡੀਆਈਜੀ ਹੁਣ ਮੁੱਦਾ ਲਿਆ ਕਿ ਰਿਸ਼ਵਤ ਮੰਗੀ, ਇਸ ਦੀ ਜਦੋਂ ਪੂਰੀ ਜਾਂਚ ਹੋਏਗੀ ਤਾਂ ਕੁਝ ਵਿਸ਼ਾ ਹੋਰ ਨਿਕਲੇਗਾ ਵੀ ਕਿਆ ਇਹਦੇ ਵਿੱਚ ਕੌਣ ਕੌਣ ਇਨਵੋਲਵ ਸੀ।
ਬਿਲਕੁਲ, ਬਿਲਕੁਲ, ਬਿਲਕੁਲ।
ਮਤਲਬ ਵੀ ਆਪਾਂ ਇਹ ਗੱਲ ਕਹਿ ਦਈਏ ਕਿ ਭ੍ਰਿਸ਼ਟਾਚਾਰ ਕਿਤੇ ਕਰਨ ਪਰ ਬੰਦਿਆਂ ਨੂੰ ਮਜਬੂਰ ਤਾਂ ਨਹੀਂ ਕਰਿਆ ਜਾਂਦਾ, ਕਰਮਜੀਤ ਜੀ? ਇਹ ਵੀ ਗੱਲ ਵਿਚਾਰਨਯੋਗ ਹੈ।
ਬਿਲਕੁਲ, ਬਿਲਕੁਲ। ਜਦ ਉਹਨਾਂ ਨੂੰ ਪੂਰਾ ਉਹਨਾਂ ਦਾ ਹੱਕ ਨਹੀਂ ਮਿਲਣਾ ਤੇ ਜਿਹੜਾ ਹੱਕ ਉਹਨਾਂ ਨਾਲ ਚਲੋ ਘਾਟਾ ਵਾਧਾ ਕਰਕੇ ਜਿਹੜਾ ਕਰਿਆ ਹੋਇਆ ਤੇ ਤਿਉਹਾਰਾਂ ਦੇ ਵਿੱਚ ਆ ਕੇ ਉਹ ਵੀ ਨਹੀਂ
ਉਹ ਵੀ ਨਹੀਂ ਮਿਲਿਆ। 4 ਮਹੀਨੇ ਤੋਂ ਨੱਠ ਗਈ ਕੰਪਨੀ, ਦੱਸੋ ਉਹ ਬੱਚਿਆਂ ਨਾਲ ਕਿੱਕਣ ਦੀਵਾਲੀ ਮਨਾਉਣਗੇ, ਕਿੱਕਣ ਆਪਣੇ ਘਰ ਰੋਸ਼ਨੀ ਚ ਕਰਨਗੇ, ਕਿੱਕਣ ਲਕਸ਼ਮੀ ਮਾਤਾ ਨੂੰ ਮਨਾਉਣਗੇ?
ਦੇਖੋ ਜੀ,
ਕਰਮਜੀਤ ਜੀ, ਸਾਰਾ ਸਮਾਨ ਆ ਜਿਹੜਾ ਬਾਜ਼ਾਰ ਦੇ ਵਿੱਚ ਮੁੱਲ ਮਿਲਦਾ ਹੈ। ਕੋਈ ਕਿਸੇ ਨਾਲ ਕੋਈ ਉਧਾਰ ਨਹੀਂ ਕਰਦਾ ਜੀ। ਤੁਹਾਡੀ ਜਿੰਨੀ ਮਰਜ਼ੀ ਲਿਹਾਜ਼ ਹੈ ਕਿਸੇ ਨਾਲ, ਕੋਈ ਅਗਲਾ ਇੱਕ ਦਿਨ ਇੱਕ ਵਾਰ ਉਧਾਰ ਕਰੇਗਾ ਕਰਮਜੀਤ, 4 ਮਹੀਨੇ ਹਾਂਜੀ, ਦੇਖੋ, ਹਰ ਇੱਕ ਦੇ ਮਤਲਬ ਇੱਕ ਕੰਟਰੈਕਟ ਹੈ ਜੀ, ਮਤਲਬ ਕੜੀ ਬਾਈ ਕੜੀ ਜੁੜੀ ਹੋਈ ਹੈ।
ਹਰ ਕਿਸੇ ਦਾ ਬਿਜ਼ਨਸ ਆ।
10-15 ਦਿਨ ਦਾ ਮੰਨਿਆ, 4-4 ਮਹੀਨੇ ਦਾ ਕਰਮਜੀਤ ਜੀ ਕੋਈ ਉਧਾਰ ਨਹੀਂ ਕਰਦਾ। ਨੰਬਰ 2 ਗੱਲ ਕਰੀਏ, ਜਿਹੜੇ ਨਗਰ ਕੌਂਸਲ ਦੇ ਵਿੱਚ ਤੁਸੀਂ ਗੱਲ ਕਰੀ ਸਫਾਈ ਕਰਮਚਾਰੀਆਂ, ਮੈਂ ਤਾਂ ਆਪਾਂ ਇੱਕ ਮੁੱਦਾ ਪਹਿਲਾਂ ਵੀ ਚੱਕਿਆ ਕਿ ਦਿੱਲੀ ਦੀ ਕੰਪਨੀ ਨੂੰ ਠੇਕਾ ਦੇ ਰਹੇ, ਉਹ ਤਾਂ ਵਿਰੋਧ ਕਰ ਰਹੇ ਆ, ਉਹਨਾਂ ਦਾ ਵਿਰੋਧ ਜਾਇਜ਼ ਵੀ ਆ।
ਪਹਿਲਾਂ ਵੀ ਆਪਾਂ ਨੇ ਗੱਲ ਕਰੀ
ਹੁਣ ਦੀਵਾਲੀ ਦੇ ਦਿਨਾਂ ਦੇ ਵਿੱਚ ਦਿਨ ਰਾਤ ਉਹਨਾਂ ਨੇ ਇੱਕ ਕਰਕੇ ਸਫਾਈ ਕਰੀ ਸ਼ਹਿਰਾਂ ਦੀ, ਉਸ ਤੋਂ ਬਾਅਦ ਵੀ ਕਰਨੀ ਹੈ, ਦੀਵਾਲੀ ਤੋਂ ਬਾਅਦ ਵੀ ਕਰਨੀ ਹੈ।
ਇਹਨਾਂ ਦੀ ਡਿਊਟੀ ਤਾਂ ਦੇਖੀਏ ਆਪਾਂ 24 ਘੰਟੇ ਹੀ ਹੋ ਜਾਂਦੀ।
24 ਘੰਟੇ।
24 ਘੰਟੇ ਡਿਊਟੀ।
ਨੰਬਰ 3 ਗੱਲ ਕਰੀਏ ਕਰਮਜੀਤ ਜੀ ਆਪਾਂ, ਹੁਣ ਸਿਹਤ ਵਿਭਾਗ 'ਚ ਜਿੰਨੇ ਕਰਮਚਾਰੀ ਆ, ਦੇਖੋ ਮਰੀਜ਼ਾਂ ਦੀ ਜਾਨ, 108 ਐਂਬੂਲੈਂਸ ਵਾਲੇ, ਉਹ ਕਿੰਨਾ ਆਪਾਂ ਨੂੰ ਮਤਲਬ ਇੱਕ ਥਾਂ ਤੋਂ ਦੂਜੀ ਥਾਂ ਪਹੁੰਚਾਉਣ 'ਚ ਮਦਦ ਕਰਦੇ ਆ, ਇਨ ਕੇਸ ਆਫ ਐਮਰਜੈਂਸੀ।
ਆਪਣੀ ਵੀ ਜਾਨ ਖਤਰੇ 'ਚ ਪਾਉਂਦੇ ਆ।
ਕਰਮਜੀਤ ਜੀ, ਆਪਾਂ ਜੇ ਡਾਕਟਰ ਨੂੰ ਰੱਬ ਦਾ ਦੂਜਾ ਰੂਪ ਕਿਹਾ ਜਾਂਦਾ ਹੈ, ਤਾਂ ਉਹ ਡਰਾਈਵਰਾਂ ਨੂੰ ਵੀ ਦੂਜਾ ਰੂਪ ਹੀ ਕਹਿਣਾ ਚਾਹੀਦਾ। ਦੇਖੋ, ਜੇ ਉਹ ਹਸਪੀਟਲ ਪਹੁੰਚਾਏਗਾ ਤਾਂ ਹੀ ਡਾਕਟਰ ਇਲਾਜ ਸ਼ੁਰੂ ਕਰੇਗਾ।
ਬਿਲਕੁਲ।
ਅਗਰ ਉਹ ਨਾ ਹੋਏਗੇ, 108 ਐਂਬੂਲੈਂਸ ਵਾਲੇ ਡਰਾਈਵਰਾਂ ਨੂੰ ਵੀ ਅਸੀਂ ਇਗਨੋਰ ਨਹੀਂ ਕਰ ਸਕਦੇ ਕਰਮਜੀਤ ਜੀ। ਇੱਕ ਜਿਓਟੀਆ ਕੰਪਨੀ ਆ, ਫਾਜ਼ਿਲਕਾ ਦੀ ਕੰਪਨੀ ਸੀਗੀ ਜਿਓਟੀਆ, ਇਹ ਉਹਨਾਂ ਦੇ ਅਧੀਨ ਸੀਗਾ, ਉਹਨਾਂ ਨੇ ਰੱਜ ਕੇ ਸ਼ੋਸ਼ਣ ਕਰਿਆ, ਕਈ ਡਰਾਈਵਰ ਛੱਡ ਗਏ। ਦੱਸੋ ਕੀ ਕਰਨਗੇ?
ਮਤਲਬ ਇਹ ਲੋਕਾਂ ਨੂੰ ਮਤਲਬ ਸਰਕਾਰ ਤੋਂ ਬਹੁਤ ਆਸ ਸੀ, ਕਿਉਂਕਿ ਪੰਜਾਬ ਦਾ ਜਿਹੜੇ ਹੈਲਥ ਮਿਨਿਸਟਰ ਆ, ਉਹ ਇੱਕ ਖੁਦ ਡਾਕਟਰ ਆ, ਡਾਕਟਰ ਬਲਬੀਰ ਸਿੰਘ ਜੀ। ਉਹਨਾਂ ਨੂੰ ਐ ਸੀਗਾ ਜਿਹੜੇ ਨਰਸ ਹੈ, ਆਊਟਸੋਰਸਿੰਗ ਕਰਮਚਾਰੀ ਆ, ਮਤਲਬ ਇਹ ਸਾਰਾ ਸਾਰਾ ਦਿਨ ਡਿਊਟੀ ਹੈ ਕਰਮਜੀਤ ਜੀ, 24 ਘੰਟੇ। ਜੇ ਹੁਣ ਪੰਜਾਬ ਦੇ ਥਾਣਿਆਂ ਦੇ ਵਿੱਚ ਜਿੰਨੇ ਵੀ ਲਾਂਗਰੀ ਆ, ਇਹ ਸਾਰੇ ਕੱਚੇ ਆ।
ਸਾਰੇ ਕੱਚੇ।
ਦੇਖੋ, 24 ਘੰਟੇ ਜੇਲ੍ਹ 'ਚ ਕਿਹਦਾ ਰਹਿਣ ਨੂੰ ਮਨ ਕਰਦਾ ਜੀ ਥਾਣਿਆਂ ਦੇ ਵਿੱਚ?
ਬਿਲਕੁਲ ਜੀ।
ਉਹਨਾਂ ਦੇ ਪਰਿਵਾਰ ਹੈ ਜੀ, ਉਹਨਾਂ ਦਾ ਦਿਲ ਨਹੀਂ ਕਰਦਾ ਪਰਿਵਾਰਾਂ 'ਚ ਬੱਚੇ ਪਾਲੀਏ? ਉਹਨਾਂ ਨੂੰ ਪੱਕੇ ਕਿਉਂ ਨਹੀਂ ਕਰਿਆ ਜਾਂਦਾ? ਉਹਨਾਂ ਨੂੰ ਝਾਂਸਾ ਕਿਉਂ ਦਿਆ ਜਾਂਦਾ ਫਿਰ? ਜਾਂ ਤਾਂ ਤੁਸੀਂ ਝਾਂਸਾ, ਉਸ ਤੋਂ ਬਾਅਦ ਜਿਹੜੇ ਸਾਡੇ ਮਤਲਬ 60 ਸਾਲ ਤੋਂ ਉੱਪਰ ਆ ਗਏ, ਜਿਹੜੇ ਰਿਟਾਇਰ ਹੋਣ ਦੇ ਕਿਨਾਰੇ ਆ ਲਗਭਗ, ਉਹਨਾਂ ਨੂੰ ਆਪਣੀ ਮਤਲਬ ਫਿਊਚਰ ਦੀ ਚਿੰਤਾ ਹੈ। ਦੇਖੋ ਕਰਮਜੀਤ ਜੀ, ਕੰਮ ਕੋਈ ਨਹੀਂ ਕਰ ਸਕਦੇ ਉਹ। 60 ਸਾਲ ਉਮਰ ਬਹੁਤ ਹੁੰਦੀ ਹੈ। ਉਸ ਤੋਂ ਬਾਅਦ ਉਹਨਾਂ ਦੀ ਪੈਨਸ਼ਨ ਬੰਦ ਕਰੀ ਵੀ ਹੈ। ਇਹ ਸ਼ੋਸ਼ਣ ਨਹੀਂ ਤਾਂ ਹੋਰ ਕਿਆ ਜੀ?
ਬਿਲਕੁਲ ਸ਼ੋਸ਼ਣ ਹੋ ਰਿਹਾ ਜੀ, ਆਮ ਆਦਮੀ ਦੇ ਨਾਲ ਹਰ ਪਾਸੇ ਸ਼ੋਸ਼ਣ ਹੋ ਰਿਹਾ।
ਦੇਖੋ ਕਰਮਜੀਤ, ਇਸ ਕਰਕੇ ਨਹੀਂ ਜਿਹੜੀ ਲੋਕਾਂ ਨੂੰ ਬਹੁਤ ਜ਼ਿਆਦਾ ਆਸ ਉਮੀਦ ਸੀਗੀ ਭਗਵੰਤ ਮਾਨ ਸਾਹਿਬ ਤੋਂ ਕਿ ਉਹਨਾਂ ਦਾ ਨੀਲਾ ਪੈਨ, ਹਰਾ ਪੈਨ, ਜਿਹੜਾ ਉਹਨਾਂ ਨੇ ਕਿਹਾ ਸੀਗਾ ਕਿ ਗਰੀਬ ਲੋਕਾਂ ਦੀ ਮਦਦ ਲਈ ਚੱਲੇਗਾ, ਉਹ ਦੇਖੋ, ਇਸ ਦੀਵਾਲੀ ਨੂੰ ਵੀ ਨਹੀਂ ਚੱਲਿਆ, ਜਦ ਕਿ ਉਹਨਾਂ ਦੇ ਮਤਲਬ ਦੀਵਾਲੀ ਇਹ ਅਧੂਰੀ ਹੈ ਜੀ।
ਹਰਾ ਪੈਨ। ਹਜੇ ਤੱਕ ਚੱਲਿਆ ਨਹੀਂ। ਕਿਉਂਕਿ ਆਮ ਘਰ ਦਾ ਮੁੰਡਾ ਕਹਿ ਕੇ
ਮਾਸਟਰ ਮਹਿੰਦਰ ਦਾ ਮੁੰਡਾ ਕਹਿ ਕੇ ਜੀ।
ਮਾਸਟਰ ਮਹਿੰਦਰ ਦਾ
ਮਾਸਟਰਾਂ ਦਾ ਹਾਲ ਦੇਖੋ ਤੁਸੀਂ, ਕੱਚੇ ਮਾਸਟਰ ਜਿਹੜੇ।
ਤੇ ਬਹੁਤ ਤੁਹਾਨੂੰ ਫਿਕਰਮੰਦ ਹੋਣਾ ਚਾਹੀਦਾ ਭਗਵੰਤ ਮਾਨ ਸਾਹਿਬ ਆਮ ਲੋਕਾਂ ਦੇ ਲਈ, ਕਿਉਂਕਿ ਆਮ ਲੋਕਾਂ ਨੇ ਤੁਹਾਨੂੰ, ਜਦ ਤੁਸੀਂ ਸੱਤਾ ਦੇ ਵਿੱਚ ਆਏ, ਜਦ ਤੁਸੀਂ ਮੁੱਖ ਮੰਤਰੀ ਬਣੇ, ਤਾਂ ਲੋਕਾਂ ਨੂੰ ਇੰਜ ਪ੍ਰਤੀਤ ਹੋਇਆ ਸੀ ਕਿ ਸਾਡੇ ਘਰ ਚੋਂ ਕੋਈ ਮੁੱਖ ਮੰਤਰੀ ਅਸੀਂ ਬਣ ਗਏ ਮੁੱਖ ਮੰਤਰੀ।
ਵੀ ਅਸੀਂ ਬਣ ਗਏ ਮੁੱਖ ਮੰਤਰੀ। ਕਰਮਜੀਤ, ਇਹ ਉਹਨਾਂ ਨੇ ਵਰਕਰਾਂ ਨੇ ਆਪਣੇ ਪੱਲੇ ਤੋਂ ਪੈਸੇ ਲਗਾਏ ਆ।
ਲਾਏ ਆ, ਅਸੀਂ ਖੁਦ ਲਾਏ ਆ ਜੀ, ਕਿਸੇ ਨੂੰ ਕਹਿ ਕੇ।
ਹਾਂ, ਮਤਲਬ ਉਹੀ ਗੱਲ ਹੈ ਜੀ।
ਸਭ ਨੇ ਯਾਨੀ ਕਿ ਕਹਿੰਦੇ ਸੀ ਨਾ ਕਿ ਇੱਕ ਹਵਾ ਹੀ ਹੋ ਗਈ ਸੀ ਇਹ ਆਮ ਆਦਮੀ ਪਾਰਟੀ ਦੀ।
ਆਸ ਬਹੁਤ ਸੀਗੀ ਲੋਕਾਂ ਨੂੰ। ਕਰਮਜੀਤ ਜੀ, ਬਹੁਤ ਆਸ ਸੀਗੀ, ਲੇਕਿਨ ਉਸ ਆਸ ਨੂੰ ਬੂਰ ਨਹੀਂ ਪਿਆ। ਬਿਲਕੁਲ। ਤਾਂ ਤੁਹਾਡੀ ਇਹੀ ਭਗਵੰਤ ਮਾਨ ਸਾਹਿਬ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ 2026 ਦੀ ਦੀਵਾਲੀ ਤੋਂ ਪਹਿਲਾਂ ਪਹਿਲਾਂ ਜਿਹੜੇ ਆਊਟਸੋਰਸ ਕਰਮਚਾਰੀ ਹੈ, ਜਿਹੜੇ ਸਾਡੇ ਵੱਖ-ਵੱਖ ਮਹਿਕਮਿਆਂ 'ਚ ਕੰਮ ਕਰਦੇ ਵੀਰ ਹੈ, ਉਹਨਾਂ ਦੀ ਆਸਾਂ ਨੂੰ ਬੂਰ ਪਵੇ, ਤਾਂ ਕਿ ਉਹ ਵੀ ਦੀਵਾਲੀ ਆਮ ਲੋਕਾਂ ਦੀ ਤਰ੍ਹਾਂ ਖੁਸ਼ੀਆਂ ਭਰੀ ਮਨਾ ਸਕਣ, ਉਹਨਾਂ ਦੇ ਘਰ ਵੀ ਚਾਨਣਾ ਹੋ ਸਕੇ, ਉਹਨਾਂ ਦੇ ਘਰ ਵੀ ਮਾਂ ਲਕਸ਼ਮੀ ਆ ਜਾਵੇ।
ਗੰਭੀਰਤਾ ਨਾਲ ਸੋਚਿਆ ਜਾਵੇ। ਪੰਜਾਬ ਸਰਕਾਰ ਅੱਗੇ ਸਾਡੀ ਰਿਕੁਐਸਟ ਆ, ਬੇਨਤੀ ਹੈ ਕਿ ਉਹਨਾਂ ਕੱਚੇ ਮੁਲਾਜ਼ਮਾਂ ਬਾਰੇ ਵੀ ਸੋਚਿਆ ਜਾਵੇ, ਕਿਉਂਕਿ ਤੁਸੀਂ ਉਹਨਾਂ ਨਾਲ ਵਾਅਦੇ ਕੀਤੇ ਆ ਜੀ। ਹੁਣ ਤਾਂ ਮੇਰੇ ਖਿਆਲ 4, 3.5 ਸਾਲ ਲੰਘ ਗਏ।
ਲੰਘ ਗਏ ਜੀ ਕਰਮਜੀਤ ਜੀ, ਹੁਣ ਸਮਾਂ ਨਹੀਂ ਰਿਹਾ, ਹੁਣ ਸਮਾਂ ਨਹੀਂ ਰਿਹਾ। ਆਹ 2026 ਦੀ ਦੀਵਾਲੀ ਲਾਸਟ ਹੈ, ਉਹਨਾਂ ਦੀ ਆਸ ਹਲੇ ਵੀ ਜਾਗ ਰਹੀ ਹੈ ਕਿ ਕਿਆ ਭਗਵੰਤ ਮਾਨ ਸਾਹਿਬ ਦਾ ਹਰਾ ਪੈਨ ਚੱਲੇਗਾ ਜਾਂ ਨਹੀਂ, ਇਹ 2026 ਤੱਕ ਦੇਖਣਾ ਹੋਵੇਗਾ। ਆਪਾਂ 2026 ਦੀ ਦੀਵਾਲੀ ਨੂੰ ਕਰਮਜੀਤ ਜੀ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਭਾਈ, ਇਹ ਮੁੱਦਾ ਦੁਬਾਰਾ ਉਠਾਵਾਂਗੇ।
ਮੈਂ ਤਾਂ ਕਹਿੰਦਾ ਕਿ ਇਹ ਲੋੜ ਹੀ ਨਾ ਪਵੇ ਜੀ ਉਠਾਉਣ ਦੀ, ਉਸ ਤੋਂ ਪਹਿਲਾਂ
ਆਪਾਂ ਨੂੰ ਲੋੜ ਨਾ ਪਵੇ। ਪਹਿਲਾਂ ਹੀ ਆਪਾਂ ਹੱਲ ਹੋ ਜਾਵੇ, ਲੇਕਿਨ ਜੇ ਉਹਨਾਂ ਦੀ ਆਸ ਨੂੰ ਬੂਰ ਨਾ ਪਿਆ ਤਾਂ ਆਪਾਂ ਮੁੱਦਾ ਫੇਰ ਉਠਾਵਾਂਗੇ ਕਰਮਜੀਤ ਜੀ।
ਫਿਰ ਤਾਂ ਉਠਾਉਣਾ ਹੀ ਪੈਣਾ ਜੀ।
ਤੇ ਬਾਕੀ ਤੁਸੀਂ ਆਪਣੀ ਕਮੈਂਟ ਕਰਕੇ ਰਾਏ ਦਿਓ, ਸਾਡਾ ਮੁੱਦਾ ਕਿਸ ਤਰ੍ਹਾਂ ਦਾ ਲੱਗਿਆ। ਅਗਰ ਤੁਸੀਂ ਕੋਈ ਹੋਰ ਮੁੱਦੇ ਤੇ ਬਹਿਸ ਚਾਹੁੰਦੇ ਹੋ, ਜਾਣਕਾਰੀ ਚਾਹੁੰਦੇ ਹੋ, ਤਾਂ ਸਾਨੂੰ ਕਮੈਂਟਾਂ 'ਚ ਮੈਂਸ਼ਨ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਭਗਵੰਤ ਮਾਨ ਸਾਹਿਬ ਤੱਕ ਪੁੱਜਦੀ ਕਰਿਓ, ਤਾਂ ਜੋ ਆਊਟਸੋਰਸ ਕਰਮਚਾਰੀ ਹੈ, ਇਹਨਾਂ ਦਾ ਭਲਾ ਹੋ ਸਕੇ, ਇਹਨਾਂ ਦੇ ਘਰ ਵੀ ਖੁਸ਼ੀਆਂ ਆਣ, ਇਹਨਾਂ ਦੇ ਘਰ ਵੀ ਲਕਸ਼ਮੀ ਮਾਤਾ ਦਾ ਆਵਾਹਨ ਹੋਵੇ। ਇਨ੍ਹੀਂ ਸ਼ਬਦਾਂ ਨਾਲ ਧੰਨਵਾਦ ਜੀ।
ਧੰਨਵਾਦ ਦੋਸਤੋ, ਚੈਨਲ ਨੂੰ ਫੋਲੋ ਕਰ ਲਿਓ ਜੀ। Thank you. ਕਰ ਦਿਓ। ਬਸ।